ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 6 ਨਗ ਲੈ ਕੇ ਆਏ ਤੁਹਾਡੀ ਖਾਤਰ ਜੀ, ਦੋ ਸੂਏ ਸਵਾਏ ਤੇ ਕਈ ਨਸਲਾਂ ਵਿੱਚ, ਸਾਰੀਆਂ ਦੱਸਾਂ ਬਾਈ ਸੋਨੂ ਕੋਲ ਆਏ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸੋਨੂ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੈ ਵੀਰੇ?
ਹਾਂਜੀ ਹਾਂਜੀ ਵੀਰੇ।
ਪਹਿਲਾਂ ਤਾਂ ਨਾਮ ਬੋਲੋ ਆਪਣਾ
ਨਾਂ ਵੀ ਬੂਟੇ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਵੀਰੇ ਨੰਬਰ।
ਮੋਬਾਈਲ ਨੰਬਰ ਹੈਗਾ ਆਪਣਾ ਵੀ 8699099728।
ਤੇ ਇੱਕ ਆਪਾਂ ਪਰਸੋਂ ਵੀਡੀਓ ਕਵਰ ਕੀਤੀ ਸੀ, ਚੰਗਾ ਰਿਸਪੌਂਸ ਰਿਹਾ?
ਹਾਂ ਵੀਰੇ, ਵਿਕ ਗਈਆਂ ਸੀ ਉਹਦੀ ਮੈਂ ਥੋੜੇ ਟਾਈਮ।
ਠੀਕ ਆ।
ਇੱਕ ਨਾ ਉਦੋਂ ਉਹ ਬਾਈ ਨੇ ਕਿਸੇ ਨੇ ਸਾਈ ਪਾ ਕੇ ਨਾ ਗਾਂ ਮੁੜ ਕੇ ਲੈਣ ਨਹੀਂ ਆਇਆ। ਬਾਈ ਬਣਾ ਸਾਈਆਂ ਦਾ ਤਾਂ ਪਾਇਆ ਕਰੋ।
ਉਹ ਜਿਹੜੀ ਵੱਡੀ ਬੈੜ ਹੈਗੀ,
ਹਾਂ, ਜਾਂ ਤਾਂ ਲਿਜਾਣੀ ਹੁੰਦੀ ਤਾਂ ਸਾਈ ਪਾਇਆ ਕਰੋ ਬਈ, ਹਨਾ।
ਇਹ ਤਾਂ ਗੱਲ ਜਾਇਜ਼ ਆ। ਜਾਂ ਅਗਲੇ
ਸਾਈ ਪਾ ਕੇ ਮੁੜ ਕੇ ਫੋਨ ਵੀ ਨਹੀਂ ਚੱਕਿਆ, ਹਨਾ, ਗਲਤ ਗੱਲ ਆ।
ਦੂਜੀਆਂ ਦੋ ਲੈ ਗਏ ਸੀ।
ਹਾਂ, ਉਹ ਲੈ ਗਏ ਜੀ।
ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ?
ਅੱਜ ਆਪਣੇ ਕੋਲ ਹੈਗਾ ਵੀ ਟੋਟਲ 6, ਦੋ ਸੂਈਆਂ ਵਾਂ, ਚਾਰ ਗੱਭਣਾਂ।
6। ਦੋ ਸੂਈਆਂ ਤੇ 4 ਗੱਭਣਾ।
ਚਾਰ ਗੱਭਣਾਂ, ਹਾਂਜੀ।
ਤੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ, ਜਿਹੜੀ HF ਨਸਲ ਦੀ ਆਪਾਂ ਬੈੜ ਦੇਖੀ ਜਾਂਦੇ ਵੀਰੇ।
ਇਹ ਵੀ ਬੂਟੇ ਦੂਜੇ ਸੂਏ ਸੂਈ ਆ, ਰਾਤ ਸੂਈ ਆ 12 ਕੁ ਵਜੇ, ਜੇਰ ਜੂ ਰੋਕ ਕੇ ਵੀਡੀਓ ਬਣਾਈ ਵੀ ਆਪਣੀ।
ਓਕੇ ਜੀ, ਓਕੇ ਜੀ।
ਮਗਰ ਇਹਦੇ ਆ ਗਿਆ ਬੱਸਾ ਬਈ।
ਮਿਲਕਾ ਬੱਚਾ ਹੈ।
ਹਾਂ ਵੀਰੇ, ਦੂਜਾ ਸੂਆ ਸੂਈ ਆ ਬੂਟੇ ਰੇਜੂਆ ਸੀ।
ਤੇ ਵੀਰੇ ਕਿਹੜਾ ਸੂਆ ਇਹ ਤੇ ਕੀ ਰਿਕਾਰਡ ਰਿਹਾ ਵੀਰੇ ਇਹਦਾ ਪਹਿਲੇ ਸੂਏ ਦਾ?
ਦੁੱਧ ਬਈ ਜਿਹਨਾਂ ਦੇ ਘਰੋਂ ਲਈ ਆ, ਚਲੋ ਕਹਿਣ ਦਾ ਬਹੁਤ ਕੁਝ ਕਹਿ ਦਿੰਦਾ, ਯਾਨੀ ਕਿ ਆਪਾਂ 16-17 ਕਿਲੋ ਕਹਿ ਕੇ ਦੇਵਾਂ।
ਹੂੰ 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 ਓਕੇ ਜੀ, 16 ਤੋਂ 17 ਕਿਲੋ ਦੁੱਧ ਐਤਕੀ ਆਪਾਂ ਦੇ ਵੀ ਦੇਣਾ ਇਹਨੇ।
ਹਾਂ, 16-17 ਕਿਲੋ, ਹਾਂ ਦੇ ਦੂੰ ਮੌਜ ਨਾਲ ਬਈ।
ਖੋਲੋ ਜੀ। ਤੇ ਬਾਕੀ ਥਣ ਥੁਣ ਪੂਰਾ ਚੰਗਾ ਲੱਗਿਆ ਹਨਾ, ਸਪੇਸ ਤੇ ਲੱਗਿਆ ਵਾ ਤੇ ਡੱਬ ਡੁੱਬ ਪੂਰੇ ਕੰਮ ਦੇ ਹੈਗੇ।
ਪੂਰਾ ਚੰਗਾ ਬਈ, ਚਵਾਈ ਚਵਾਈ ਇੱਕ ਨੰਬਰ ਆ ਪੂਰੀ।
ਚਲੋ ਜੀ ਖੋਲੋ ਇਹਨੂੰ ਵੀਰੇ ਸੋਨੂੰ।
ਹਾਂਜੀ ਹਾਂਜੀ।
ਤੇ ਜੇਰ ਜੂ ਰੋਕਿਆ ਵੀਰੇ ਜਮਾ?
ਇਹ ਦੀ ਵੀਡੀਓ ਬਣਾਈ ਬਈ ਆਪਣੀ, ਡੈਂਗੀ ਤੱਕ ਦੀ ਬਣਾਈ ਵੀ ਆ।
ਓਕੇ ਜੀ, ਓਕੇ ਓਕੇ ਓਕੇ, ਠੀਕ ਹੈ ਵੀਰੇ। ਤੇ ਫੇਸ ਫੂਸ ਚੰਗਾ, ਬਾਕੀ ਰੇ ਨਾਲ ਦੂਜਾ ਸੂਆ, ਕੋਈ ਤੀਜਾ ਨਹੀਂ। ਠੀਕ ਹੈ ਜੀ, ਆ ਦੇਖੋ।
ਬਾਕੀ ਕੱਦ ਕਾਠ ਬਹੁਤ ਲੱਗ,
ਕੁਆਲਿਟੀ ਪੂਰੀ ਵਧੀਆ। ਤੇ ਜੇ ਆਪਾਂ ਗੱਲ ਕਰੀਏ ਕੱਦ ਕਾਠ ਵਧੀਆ।
ਬਾਕੀ ਜਿੱਥੇ ਮਰਜ਼ੀ ਬਹਿ ਕੇ।
ਆ ਲਓ ਜੀ, ਕਰੋ ਜੀ ਚੈੱਕ। ਤੇ ਸੋਨੂੰ ਰੰਗ ਪ੍ਰਿੰਟ ਬਹੁਤ ਆ ਹਨਾ ਬੱਚੀ ਦਾ।
ਹਾਂ ਹਾਂ ਬਈ,
ਆਹ ਦੇਖੋ ਜੀ। ਤੇ ਬਾਕੀ ਦੀ ਗੱਲ ਨਾ, ਥਣ ਜਿਹੜਾ ਹੁੰਦਾ ਗਾ ਜਾਤ ਵਾਲੀ ਗਾਂ ਨੂੰ ਇਹੋ ਜਿਹਾ ਸੋਹਣਾ ਲੱਗਦਾ। ਦੇਖੋ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰੇ ਥਣ ਪੂਰੇ ਵਧੀਆ। ਆਹ ਦੇਖੋ, ਫੇਸ ਕਰੋ ਚੈੱਕ ਕਰੋ ਜੀ ਇੱਧਰ ਨੂੰ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ, ਠੀਕ ਹੈ ਜੀ, ਤੁਹਾਡੇ ਸਾਹਮਣੇ ਕਰੋ ਚੈੱਕ।
ਬਾਕੀ ਐ ਬੂਟੇ ਤੜਕੇ ਨਾ 3 3.5 4 ਕਿਲੋ ਬੋਲਾ ਕੱਢਤੇ ਬੱਚੇ ਨੇ, ਰਜਾਇਆ ਵਾ ਫੁੱਲ ਬੱਚਾ ਜੀ।
ਅੱਛਾ ਕੱਢਿਆ ਵਾ ਵੀਰੇ, ਠੀਕ ਆ, ਠੀਕ ਆ ਵੀਰੇ। ਤੇ ਬਾਕੀ ਦੀ ਗੱਲ ਬੈੜ ਚੰਗੀ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਕਿ ਫੇਸ ਕਰੋ ਚੈੱਕ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾਉਣੇ ਆ ਚੈੱਕ। ਆਹ ਦੇਖੋ ਵੀਰੋ, ਕਰ ਦਿਓ ਮਾੜਾ ਜਿਹਾ ਬੱਚਾ ਵੀਰੇ ਮੂਹਰੇ ਤੁਹਾਨੂੰ। ਚਲੋ ਜੀ ਮਾਰੋ ਧਾਰਾਂ, ਧਾਰਾਂ ਧੂਰਾਂ ਕਰਾਵਾਂ ਇੱਧਰ ਦੀ।
ਆ ਜਾ ਬਈ, ਮੂਹਰਲੇ ਥਾਂ ਦੇ
ਬਾਕੀ ਦੀ ਗੱਲ ਹਿੱਲਣ ਚੱਲਣ ਦਾ ਤਾਂ ਇਹਦਾ ਕੋਈ ਡਰ ਹੀ ਨਹੀਂ ਹਨਾ।
ਮੈਂ ਕਿਹਾ ਵੀ ਲੋੜ ਹੀ ਨਹੀਂ ਲੈਣਾ ਪਾਉਣਾ ਪਾ।
ਇੱਧਰ ਨੂੰ ਹੋਈ ਮਾੜਾ ਜਿਹਾ ਹੋਰ। ਹਾਂਜੀ ਹਾਂਜੀ, ਹੁਣ ਕਰਾਉਣੇ ਚੈੱਕ। ਓਕੇ।
ਆਹ ਦੇਖੋ ਮੂਹਰਲੇ ਥਾਂ ਦੀ ਚੋਈ ਬਈ,
ਤੇ ਬਾਕੀ ਚਵਾਈ ਦਾ ਨਲਕੇ ਵਰਗੀ ਨਾ ਤੁਹਾਨੂੰ, ਚਾਰ ਧਾਰਾਂ ਮਾਰੀਆਂ, ਗਲਾਸ ਦੁੱਧ ਦਾ ਕੱਢ ਕੇ ਬਾਹਰ ਮਾਰਿਆ, ਮਗਰਲੇ ਥਣਾਂ ਦੀ ਹੈ ਜੀ।
ਮੈਂ ਕਿਹਾ ਲੋੜ ਹੀ ਨਹੀਂ, ਤਾਂ ਹੀ ਮਗਰਲੇ ਥਾਣਾ ਲਾਇਆ ਬਈ, ਕੋਈ ਭੂਰ ਸ਼ਰਲਾ ਨਹੀਂ।
ਠੀਕ ਹੈ ਜੀ, ਓਕੇ ਜੀ। ਤੇ ਤੁਹਾਨੂੰ 16 ਤੋਂ 17 ਕਿਲੋ ਦੁੱਧ ਇਹਨੇ ਕੱਢ ਦੇਣਾ ਹਨਾ।
ਮੌਜ ਨਾਲ ਬਈ ਹੱਸ ਕੇ ਕੱਢੂਗੀ।
ਤੇ ਵੀਰੇ ਫਿਰ ਕਿੰਨੇ ਪੈਸੇ ਲਵਾਂਗੇ ਇਹਦੇ ਲੈਣ ਤੇ ਦੇਣ?
ਇਹ ਫੋਨ ਤੇ ਹੀ ਕਰ ਲਾਂਗੇ ਬਈ।
ਠੀਕ ਹੈ ਵੀਰੇ, ਫੋਨ ਤੇ ਹੀ ਹੋਣਗੇ ਮੁੱਲ।
ਹਾਂ, ਫੋਨ ਤੇ ਹੀ ਹੋਣਾ।
ਤੇ ਆਹੋ ਕਿਸੇ ਵੇਚਣ ਵਾਲੇ ਵੀਰ ਨੇ ਲੈਣੀ ਹੁੰਦੀ ਹੈ ਨਾ।
ਹਾਂ ਹਾਂ ਹਾਂ
ਵਿੱਚ ਬਾਈ ਕਮੈਂਟ ਕਰਨ ਲੱਗ ਜਾਂਦੇ ਨਾ, ਮੇਰੇ ਤਾਂ ਕੋਈ ਬੱਸ ਦੀ ਗੱਲ ਨਹੀਂ ਹੁੰਦੀ, ਉਹ ਅਗਲੇ ਦੀ ਮਰਜ਼ੀ ਹੁੰਦੀ ਹੈ ਵੀ ਡਿਮਾਂਡ ਕਰਨੀ ਹੈ ਜਾਂ ਨਾ ਕਰਨੀ ਹੈ।
ਕਮੈਂਟ ਯਾਰ ਬਈ ਐ ਚੱਲ ਆਪਾਂ ਕਿਸੇ ਨੂੰ ਕਹਿਣਾ, ਚਲੋ ਸਭ ਦੀ ਆਪੋ ਆਪਣਾ, ਜਿਹਨੇ ਲੈਣੀ ਆ ਬਈ ਉਹਨੇ ਲਈ ਲੈਣੀ, ਉਹਨੂੰ ਮੁੱਲ ਨਾਲ ਨਹੀਂ ਹੁੰਦਾ, ਕੋਈ ਚੀਜ਼ ਦਾ ਦੱਸਣ ਦੀ ਲੋੜ ਨਹੀਂ ਪੈਂਦੀ, ਸਭ ਆਪਣੇ ਵੀਰ ਸਿਆਣੇ।
ਉਹਨੇ ਲੈ ਹਾਂ ਊਂ ਵੀ ਤੁਹਾਨੂੰ ਜਿਹੜੀ ਕੋਈ ਗੱਲਬਾਤ ਹੋਣੀ ਹੈ ਆਪਾਂ ਭਾਵੇਂ ਦੱਸ ਦਈਏ, ਉਹ ਤਾਂ ਫੋਨ ਤੇ ਫੋਨ ਕਰਕੇ ਹੀ ਹੋਣੀ ਹੈ ਹਨਾ।
ਉਹ ਤਾਂ ਹੋਣੀ ਆ ਬਈ ਫੋਨ ਤੇ ਯਾਰ, ਨਾ ਤਾਂ ਮੈਂ ਐਡਾ ਕਮਲਾ ਨਾ ਗੱਲ ਨਾ ਗੱਲ ਨਾ ਗੱਲ।
ਤੇ ਜੇ ਆਪਾਂ ਪੰਜਾਬ ਵਾਲੀ ਜਰਸੀ ਦੀ ਗੱਲ ਕਰ ਲਈਏ, ਪਲੂਣ ਆ ਕਿ ਦੂਜਾ ਸੂਆ ਵੀਰੇ?
ਇਹ ਬਈ ਦੂਜਾ ਸੂਆ ਸੁੰਦੀ ਆ ਬੂਟੇ, ਫਾਰਮ ਚ ਲਈ ਆ, ਆਪਣੇ ਕੋਲ ਵੀਡੀਓ ਵੀ ਪਈ ਆ ਇਹਦੀ।
ਦੂਜਾ ਸੂਆ। ਕਿੰਨੇ ਦਿਨ ਪੈਂਡਿੰਗ ਆ ਤੇ ਕਿੰਨੇ ਦਿਨ ਬਾਕੀ ਆ?
ਦਿਨ ਬਈ ਬੂਟੇ ਤੇ ਪਏ ਆ 9-10 ਦਿਨ ਸੂਣ ਤੇ ਇਹਦੇ।
ਤੇ ਬਾਕੀ ਦਾ ਉਵੇਂ ਨਹੀਂ ਕੋਈ ਕਹਿ ਸਕਦਾ ਵੀ ਕ੍ਰਾਸ ਹੋਵੇ ਹਨਾ ਕਿਸੇ ਪਾਸੇ, ਪਿਓਰ ਜਰਸੀ ਜੀ।
ਨਾ ਨਾ, ਇੱਧਰਲੀ ਜਰਸੀ ਆ ਰੀਜਨਲ ਪੰਜਾਬ ਵਾਲੀ, ਹਿਮਾਚਲ ਵਾਲੀ ਨਹੀਂ ਹੈਗੀ।
ਆਹ ਦੇਖੋ ਜੀ, ਫੇਸ ਕਰੋ ਚੈੱਕ।
ਬਾਕੀ ਫੇਸ ਫੂਸ ਦਿਖਾ ਦੇ, ਬਹੁਤ ਸੋਹਣਾ ਛੋਟਾ ਕੰਨ ਆ, ਗੋਦੀ ਵਾਲੀ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ।
ਤੇ ਬਾਕੀ ਨਾ ਜਿੱਗ ਦਾ ਸੀਮਨ ਲੱਗਿਆ ਬਈ ਇਹਦੇ, ਆਪਣੇ ਕੋਲ ਫਾਰਮ ਦੀ ਵੀਡੀਓ ਪਈ ਹੈ।
ਜੈਗ ਦਾ, ਠੀਕ ਆ। ਤੇ ਆਪ ਕਾਹਦੀ ਹੈਗੀ ਇਹ?
ਆ ਵੀਰੇ 50 0 ਬਾਹਰ ਦੀ ਹੈ।
50 062 ਦੀ। ਬਾਕੀ ਜਰਸੀ ਪ੍ਰਿੰਟ ਵਾਲੀ ਆ ਹਨਾ, ਇੱਕ ਅੱਧਾ ਪੀਸ ਇਹੋ ਜਿਹਾ ਹੁੰਦਾ ਹੀ ਹੈ ਨਾ ਤੇਰੇ ਕੋਲ ਵਿੱਚ।
ਹਾਂ, ਹਿਮਾਚਲ ਵਾਲੀ ਤਾਂ ਆਪਾਂ ਲੈਂਦੇ ਨਹੀਂ ਬਈ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਤੇ ਦੁੱਧ ਕਿੰਨਾ ਕੱਢ ਦੂਗੀ ਸੋਨੂੰ ਇਹ?
ਦੁੱਧ ਬਈ ਜਿੰਨਾਂ ਤੋਂ ਲਈ ਆਪਾਂ, ਉਹ ਕਹਿੰਦੇ 18 ਕਿਲੋ ਚੋਇਆ ਪਹਿਲਾਂ ਪਲੂਣ ਤੋਂ, 20 ਕਿਲੋ ਦੁੱਧ ਬੱਸੀ ਮੌਜ ਨਾਲ ਦਊਗੀ।
ਓਕੇ ਜੀ, ਆਹ ਦੇਖੋ 20 ਕਿਲੋ।
ਹਾਂ ਵੀਰੇ, ਅਜੇ ਪਏ ਆ ਦਿਨ ਪਏ ਆ।
ਬਾਕੀ ਦੀ ਥਣ ਥੁਣ ਬਹੁਤ ਚੰਗਾ ਲੱਗਿਆ ਵਾ ਹਨਾ।
ਬਾਕੀ ਬੂਟੇ,
ਆਹ ਦੇਖੋ ਜੀ, ਦਿਸੀ ਜਾਂਦੀ ਆ ਵੀਰੇ।
ਬਾਕੀ ਐ ਬੂਟੇ ਢਿੱਲ ਢੁੱਲ ਬਹੁਤ ਪਈ ਆ ਬਈ
ਤੇ ਬਾਕੀ ਤਾਂ ਨਾ ਜੇ ਆਪਾਂ ਗੱਲ ਕਰ ਲਈਏ, ਬੱਚਾ ਜਿਵੇਂ ਆਪਾਂ ਬੁਲਬੁਲ ਦਾ ਬੱਚਾ ਹੁੰਦਾ, ਇਹੋ ਜਿਹੀ ਬੱਚੀ ਹੈਗੀ ਹਨਾ। ਇੱਧਰ ਨੂੰ ਫੇਰ ਲੈ ਕੇ ਚੱਲਣੀ ਵੀਰੇ ਮਾੜੀ ਜਿਹੀ, ਖੁੱਲੀ ਖਾਲੀ ਆਈ ਵੀ।
ਜਮਾ ਬਈ। ਲੈ ਆ ਜਾ, ਪਾਣੀ ਨਾ ਖੁੱਲੀ ਆਈ ਵੀ ਆ ਤਾਂ ਕਰਕੇ ਤੁਰਨਾ ਨਹੀਂ।
ਠੀਕ ਆ, ਓਕੇ। ਤੇ ਆਪਣੀ ਖਰੀਦਦਾਰੀ ਵੱਧ ਫਾਰਮਾਂ 'ਚ ਵੱਧ ਆ ਹਨਾ।
ਹਾਂ ਬਈ, ਨਹੀਂ ਸਾਰੇ ਲੈ ਲਈਦੇ ਆ ਬਈ, ਘਰੋਂ ਵੀ ਲੈ ਲਈਦੇ ਪਸ਼ੂ ਨਾ।
ਠੀਕ ਆ, ਓਕੇ ਜੀ। ਆਹ ਦੇਖੋ, ਤੇ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ 10 ਦਿਨ ਪਏ ਆ ਬਈ ਬੂਟੇ ਜੀ।
10 ਦਿਨ ਪੈਂਡਿੰਗ, ਤੇ 10 ਦਿਨਾਂ ਨੂੰ ਤਾਂ ਫਿਰ ਲੱਤ ਨਹੀਂ ਮੁੜਨੀ ਹਨਾ।
ਮੈਂ ਕਿਹਾ ਵੀ ਦੱਸਣ ਦੀ ਲੋੜ ਹੀ ਨਹੀਂ, ਜੇ ਤਾਂ ਵਿਕ ਗਈ ਤਾਂ ਕੀ ਕਹਿਣਾ, ਦੁਬਾਰੇ ਆਪਣੇ ਚੈਨਲ ਦੀ ਵੀਡੀਓ ਪਾਵਾਂਗੇ।
ਬੱਚੀ ਤੇ ਨਹੀਂ ਫਿਰ ਠੀਕ ਆ ਵੀਰੇ। ਤੇ ਸੋਨੂੰ
ਬਾਕੀ ਇੱਕ ਗੱਲ ਹੋਰ ਆ ਵੀ ਛੋਟੀ ਮੰਨ ਕੇ ਨਾ ਆਵੇ ਲੈ ਤੇਰੇ ਸਾਹਮਣੇ।
ਤੇ ਕਿੰਨਾ ਦੁੱਧ ਦੇ ਦੂਗੀ ਸੋਨੂੰ?
ਦੁੱਧ 20 ਕਿਲੋ ਵੀ ਮੌਜ ਨਾਲ ਕੱਢੂ ਖੁੱਲਾ, ਪਰ ਆਪਾਂ 18 ਕਹਿ ਕੇ ਦੇਣੀ ਹੈ।
ਠੀਕ ਆ, ਬੰਨੋ ਜੀ। ਤੇ ਡਿਮਾਂਡ ਇਹਦੀ?
ਡਿਮਾਂਡ ਦੀ ਫੋਨ ਤੇ ਹੋਊ ਜਾਇਜ਼ ਜਮਾ, ਕੋਈ ਬੇਫਿਕਰਾ ਮਰਜੀ ਹੋ ਕੇ ਫੋਨ ਲਾ ਲਿਆ।
ਠੀਕ ਆ, ਬਸ ਜਾਇਜ਼ ਹੋਊ ਜਿਹੜਾ ਲੈ ਗਿਆ ਨਾ ਕੋਈ। ਇਹਦੀ ਤਾਂ ਮੈਂ ਵੀ ਕਹਿ ਸਕਦਾ ਤੁਸੀਂ ਮੰਗਾ ਸਕਦੇ ਆ ਬੱਚੀ ਨੂੰ।
ਠੀਕ ਹੈ।
ਤੇ ਟੀਪੇ ਚੂਪੇ ਦੀ ਓਕੇ ਵੀਰੇ।
ਮੈਂ ਕਿਹਾ ਓਕੇ ਵੀਰੇ, ਖਾਣ ਦਾ ਕੋਈ ਨੁਕਸ ਹੋਵੇ, ਭਾਰ ਦਾ ਕਿਸੇ ਵੀ ਪਸ਼ੂ ਦਾ ਖਾਣ ਦਾ ਆਪਣੀ ਜ਼ਿੰਮੇਵਾਰ।
ਤੇ ਬਾਕੀ ਦੀ ਗੱਲ ਹੈਗੀ ਆ, ਜਿਹੜੀ ਬੱਚੀ ਇਹ ਹੈਗੀ ਚੰਗੀ ਹੈਗੀ, ਉਵੇਂ ਨਹੀਂ ਹੈਗੀ ਵੀ ਕੋਈ ਟੁੱਟੀ ਮਰੀ ਜੀ, ਪੰਜਾਬ ਵਾਲੀ ਅਸਲ ਜਰਸੀ ਆ।
ਅਸਲ ਜਰਸੀ। ਬਾਕੀ ਥਣ ਤੋਂ ਦਿਖਾ ਦੇ ਬੂਟੇ, ਬਹੁਤ ਚੰਗਾ ਵਾ।
ਹਾਂ, ਕੱਦ ਤੁਹਾਨੂੰ ਪਤਾ ਵੀ ਜਰਸੀਆਂ ਦੇ ਜਿੱਡੇ ਜਿੱਡੇ ਹੁੰਦੇ ਆ, ਉਦੋਂ ਵੱਡਾ ਹੀ ਆ ਪੂਰਾ ਇਹਦਾ।
ਹਾਂ ਹਾਂ,
ਆਹ ਦੇਖੋ ਜੀ, ਸੋਹਣੀ ਬੱਚੀ ਹੈਗੀ।
ਬਾਕੀ ਅਡਰ ਦੇਖ ਬਈ, ਬਹੁਤ ਸੋਹਣਾ ਤਿਆਰ ਕਰਦੇ ਲੈ, ਢਿੱਲ ਢੁੱਲ ਬਹੁਤ ਪਈ ਆ ਇਹਦਾ ਬਈ।
ਦੇਖੋ ਓਕੇ ਆ ਜੀ, ਜਮਾ ਗੱਲਬਾਤ ਓਕੇ ਜੀ। ਤੇ ਤੁਹਾਨੂੰ ਮੁੱਲ ਇਹਦਾ ਫੋਨ ਤੇ ਹੈ।
ਹਾਂ, ਫੋਨ ਤੇ ਬਈ।
ਤੇ ਜੇ ਹੁਣ ਆਪਾਂ ਸ਼ਹਿਰ ਦੀ ਗੱਲ ਕਰ ਲਈਏ,
ਐ ਸਰ ਬਈ ਦੂਜਾ ਸੂਆ ਸੁੰਦੀ ਆ ਬੂਟੇ, ਬਹੁਤ ਚੰਗੀ ਵਰੜਾ, ਬਹੁਤ ਚੰਗੇ ਘਰੋਂ ਲਈ ਆ।
ਦੂਜਾ ਸੂਆ ਸੂੰਦੀ ਆ। ਖੋਲੋ ਇਹਨੂੰ ਵੀ। ਅੱਛਾ,
ਤੇ ਦੁੱਧ ਦਾ ਰਿਕਾਰਡ ਇਹਦਾ ਰਿਹਾ ਬਈ, ਮੰਨ ਕੇ ਚੱਲ ਪਲੂਨ ਨੇ ਦਿੱਤਾ 23-24 ਕਿਲੋ, ਪੂਰੀ ਸੀਲ ਠੰਡੀ ਆ ਬਈ, ਬਾਕੀ ਤੇਰੇ ਸਾਹਮਣੇ ਆ।
ਤੇ ਬਾਕੀ ਅਸੀਲ ਸੂਲ ਬੜੀ ਆ ਹਨਾ। ਖੋਲੋ, ਠੀਕ ਆ ਵੀਰੇ, ਦਿਸੀ ਜਾਂਦੀ ਆ ਉਹ ਤਾਂ। ਆਹ ਦੇਖੋ, ਤੇ ਕਿੰਨੇ ਦਿਨ ਬਾਕੀ ਆ ਤੁਹਾਨੂੰ ਇਹਦੇ?
ਦਿਨ ਲੈ ਜੂ ਫੇਰ ਬੂਟੇ, ਮੰਨ ਕੇ ਚੱਲ ਇਹ 8-9 ਦਿਨ ਬਈ।
ਕਿਹੜਾ ਸੂਆ ਸੂੰਦੀ ਆ ਹੁਣ?
ਦੂਜਾ ਰੀਜਨਲ ਬਈ,
ਦੂਜਾ, ਦਿਸੀ ਜਾਂਦੀ ਆ। ਆਹ ਦੇਖੋ ਜੀ ਫੇਸ ਥਣ ਲੇਵਾ।
ਬਾਕੀ ਸੀਲ ਠੰਡੀ ਦੀ ਕੋਈ ਗੱਲ ਹੀ ਨਹੀਂ, ਬੇਫਿਕਰਾ ਹੋ ਕੇ ਲੈ ਜੇ ਲੈ, ਜਿੱਥੇ ਮਰਜ਼ੀ ਬਹਿ ਜੇ ਬਈ।
ਆਹ ਦੇਖੋ, ਓਕੇ ਜੀ, ਜਮਾ ਤੁਹਾਨੂੰ ਗੱਲਬਾਤ ਜਮਾ ਸਿਰਾ।
ਤੇ ਮੰਨ ਕੇ ਚੱਲ ਜੇ ਕੋਈ ਪੁੜਾ ਪੜਾ ਵੀ ਹੋਇਆ, ਢਿੱਲ ਢੁੱਲ ਦੇਖ ਲੈ ਬਈ, ਬਹੁਤ ਵਧੀਆ ਪਈ ਹੈ,
ਢਿੱਲ ਢੁੱਲ ਇੱਕ ਨੰਬਰ ਪਈ ਆ। ਤੇ ਬਾਕੀ ਦਾ ਤਾਂ ਕੋਈ ਡਰ ਵਾਲੀ ਗੱਲ ਨਹੀਂ ਹੈਗੀ ਹਨਾ, ਚੀਪਾ ਚੂਪਾ ਓਕੇ ਇਹਦਾ ਹਨਾ।
ਬੇਫਿਕਰਾ ਹੋ ਗਏ ਜਮਾ ਓਕੇ ਬਈ।
ਤੇ ਇਹਦੀ ਵੀ ਡਿਮਾਂਡ ਫੋਨ ਤੇ ਫਿਰ।
ਹਾਂ, ਫੋਨ ਤੇ ਹੀ ਕਰਾਂਗੇ ਬਈ।
ਠੀਕ ਆ। ਤੇ ਬਾਕੀ ਦਾ
ਚੰਗਾ ਦੁੱਧ ਪਾ ਦੋ ਐ ਕਰੀ 25-26 ਦਿਨ ਤੋਂ ਮੌਜ ਨਾ ਕੱਢੂ
ਬਾਕੀ ਲਾਟ ਵਾਂਗੂ ਜਾਗਦੀ ਆ ਬੱਚੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਸੇ ਪਾਸੋਂ।
ਬਾਕੀ ਸਮੀ ਭਲੀ ਦੀ ਆ ਬਈ ਬੂਟੇ। ਆਹ ਦੇਖ ਲੈ ਲੇਵਾ ਨੇੜ ਤੋਂ ਮਾੜਾ ਜਿਹਾ।
ਕਿੰਨਾ ਦੁੱਧ ਕਹਿ ਕੇ ਦਿੰਦੇ ਹੋ ਐਤਕੀ?
ਆਪਾਂ 25-26 ਕਿਲੋ ਦੀ ਗਾਰੰਟੀ ਦੇ ਭੇਜ ਦਾਂਗੇ ਵੀ ਲੈ।
ਠੀਕ ਆ, ਤੇ ਮੁੱਲ ਦਾ ਫੋਨ ਤੇ। ਹੁਣ ਆਪਾਂ ਗੱਲ ਕਰ ਲਈਏ 4 ਨੰਬਰ ਦੀ।
ਹਾਂ, ਫੋਨ ਇਹ ਬਈ ਹੁੰਦੀ ਆ ਬੂਟੇ ਦੂਜਾ ਸੂਆ ਬਈ।
ਦੂਜਾ ਸੂਆ, ਖੋਲ ਲਓ ਇਹਨੂੰ। ਤੇ ਕਿੰਨਾ ਦੁੱਧ ਕੱਢਿਆ ਵਾ ਪਹਿਲੇ ਸੂਏ ਦਾ?
ਦੁੱਧ ਬਈ ਇਹਨੇ ਪਲੂਣ ਨੇ ਦਿੱਤਾ 20 ਕਿਲੋ।
20 ਕਿਲੋ।
ਹਾਂ ਬਈ।
ਤੇ ਐਤਕੀ ਫਿਰ ਕਿੰਨਾ ਕੱਢ ਦੂਗੀ?
ਐਨ ਕਰੀ ਬਈ ਮੇਰੇ ਹਿਸਾਬ ਨਾਲ 22-23 ਕਿਲੋ ਖੁੱਲਾ ਦਊ ਮੋਲ।
ਓਕੇ, ਜਮਾ ਗੱਲ ਦੇਊਗੀ ਵੀਰੇ। ਤੇ ਸੋਹਣੀ ਸੁਨੱਖੀ ਆ, ਥੱਲਿਓਂ ਭਲਾ ਭੁਲਾ ਲੱਗ ਗਈ ਹਨਾ ਪਾਉਣ।
ਹਾਂ, ਸਵੈਲਿੰਗ ਥੋੜੀ ਹੋ ਗਈ ਬਈ।
ਆਹ ਦੇਖੋ ਜੀ। ਤੇ ਬਾਕੀ ਪ੍ਰਿੰਟ ਬਹੁਤ ਸੋਹਣੇ ਆ ਤੁਹਾਨੂੰ।
ਹਾਂ, ਪ੍ਰਿੰਟ ਸੋਹਣਾ, ਬਾਕੀ ਵਜਨ ਵਾਲੀ ਆ ਬਈ।
ਨਹੀਂ ਠੀਕ ਆ ਵੀਰੇ ਕੋਈ।
ਬਾਕੀ ਢਿੱਲ ਢੁੱਲ ਬਹੁਤ ਪਈ ਆ, ਹਜੇ ਪਏ ਆ ਇਹਦੇ 7-8 ਦਿਨ ਬਈ।
ਤੇ ਬਾਕੀ ਦਾ ਗਾਂ ਨੂੰ ਵੀ ਨਾ ਲੇਵਾ ਧੁੰਨੀ ਤੇ ਪਿਆ ਹਨਾ, ਉਵੇਂ ਨਹੀਂ ਹੈਗਾ।
ਮੈਂ ਕਿਹਾ 7-8 ਦਿਨਾਂ ਨੂੰ ਬੱਸੀ ਦੇਖੀ ਕੀ ਸੋਹਣੀ ਬਣਦੀ ਬਈ।
ਤੇ ਐਤਕੀ ਫਿਰ ਕਿੰਨਾ ਦੁੱਧ ਦੱਸਿਆਗਾ?
ਦੁੱਧ ਦੇ ਦੂ ਬਈ 22-23 ਕਿਲੋ ਖੁੱਲਾ ਦੇ, ਭਾਵੇਂ ਵੱਧ ਦੇ, ਪਰ ਆਪਾਂ 22-23 ਕਿਲੋ ਦੀ ਗਾਰੰਟੀ ਦੇ ਦੇਣ ਲੈ ਜੂ ਹਫਤਾ ਬਈ।
ਦੇ ਦੇਣਾ। ਤੇ ਦਿਨ ਕਿੰਨੇ ਕੱਟ ਜੂਗੀ ਹੋਰ? ਇਹ ਵੀ HF ਚ ਆ ਗਈ ਹਨਾ।
ਹਾਂ, ਇੱਥੇ ਬਈ।
ਓਕੇ ਜੀ, ਓਕੇ ਓਕੇ। ਤੇ ਬੱਚੀ ਇਹ ਵੀ ਫਾਸਟ ਫਾਸਟ ਤੁਰਦੀ ਹੈ, ਤਾਂ ਅੱਜ ਪੂਰੀ ਤਿਆਰ ਹੋਈ ਫਿਰਦੀ ਹੈ ਹਨਾ। ਤੇ ਬਾਕੀ ਦਾ ਜੇ ਅੱਜ ਵੀ ਸੂਣ ਲੱਗ ਜੇ ਤਾਂ ਵੀ ਬੰਬ ਠਾ ਦੂ।
ਹਾਂ ਬਈ, ਹਜੇ ਵੀ ਹਫਤਾ ਲੈ ਜੂ ਬੂਟੇ। ਹਾਂ ਬਈ, ਪਰ ਐ ਹੁੰਦੀ ਨਹੀਂ ਮਰ ਕੇ ਸੂ ਕੰਮ।
ਤੇ ਇਹਦੀ ਡਿਮਾਂਡ ਬਾਈ?
ਇਹਦੀ ਵੀ ਫੋਨ ਤੇ ਕਰ ਦਾਂਗੇ।
ਤੇ ਹੁਣ ਆਪਾਂ ਗੱਲ ਕਰ ਲਈਏ 5 ਨੰਬਰ ਦੀ ਜੀ।
ਇਹ ਵੀਰੇ ਬੂਟੇ ਤੀਜੇ ਸੂਏ ਆ, ਇਹ ਦੂਜਾ ਸੂਆ ਕਹਿਣ ਦਾ ਕੋਈ ਫਾਇਦਾ ਨਹੀਂ ਹੈ ਨਾ, ਤੀਜਾ ਸੂਆ ਸੁੰਦੀ ਆ।
ਓਕੇ ਜੀ, ਜਮਾ ਸਹੀ ਗੱਲ ਦੱਸੋ। ਕਿੰਨੇ ਦਿਨ ਬਾਕੀ?
ਦਿਨ ਲੈ ਜੂ ਬਈ ਹਜੇ 10 ਹੈ।
10 ਦਿਨ ਬਾਕੀ, ਠੀਕ।
ਤੇ ਦੁੱਧ ਇਹਨੇ ਦਿੱਤਾ 23-24 ਕਿਲੋ, ਆਪਣੇ ਲਿਆਏ ਵਾਲੇ ਬੰਦੇ ਦੇ ਲਈ ਵੀ ਖਾ ਦੇ।
23 ਤੋਂ 24 ਕਿਲੋ। ਖੋਲੋ ਇਹਨੂੰ ਵੀ, ਤੋਰ ਕੇ ਦਿਖਾਈਏ। ਤੇ ਹਫਤਾ ਲਊ ਕਿ 10 ਦਿਨ?
ਇਹ 10 ਦਿਨ ਲੈ ਜੂ ਪੂਰੇ ਬਈ।
10 ਦਿਨ ਲੈ ਜੂ। ਤੇ ਬਾਕੀ ਦਾ ਸੂਆ ਰੀਜਨਲ ਤੀਜਾ, ਤੇ ਕੱਦ ਕਾਠ ਵਧੀਆ ਹਨਾ ਇਹਦਾ, ਫੁੱਲ ਕੱਦ ਫੁੱਲ ਵਜਨ।
ਫੁੱਲ ਕਰਦਾ ਬਈ। ਬਾਕੀ ਤੋਰਾ ਤੂਰਾ ਖਾਣ ਪੀਣ ਨੂੰ ਪੂਰੀ ਖੁੱਲੀ ਆ।
ਤੋਰਾ ਤਾਰਾ ਇੱਕ ਨੰਬਰ, ਖੁੱਚਾਂ ਤੋਂ ਤਾਂਹ ਵਾਲਾ ਹਵਾਨਾ, ਸਾਰੀਆਂ ਦੇ ਹਵਾਨੇ ਖੁੱਚਾਂ ਤੋਂ ਤਾਂਹ ਵਾਲੇ ਆ, ਉਵੇਂ ਨਹੀਂ ਹੈਗੇ ਵੀ ਟੁੱਟਵੇਂ ਲਮਕਵੇਂ ਹੋਣ।
ਨਹੀਂ ਬਈ, ਉਹ ਲੈਂਦੇ ਨਹੀਂ ਟੁੱਟ ਵਾਲੇ ਬਈ ਆ।
ਭਾਵੇਂ ਤੁਸੀਂ 10 ਸੂਏ ਬੈਠ ਚੋਲਿਓ।
ਬਾਕੀ ਇੱਕ ਗੱਲ ਹੋਰ ਵੀ ਹੈ, ਨੇੜੋਂ ਦਿਖਾ ਦੇ ਖਾਣ ਖੁਣ ਬਈ, ਜਿੱਥੇ ਮਰਜੀ ਬਹਿ ਜਾ ਬਈ, ਲੈ ਦੇਖ
ਆਹ ਨਾੜਾ ਨੂੜਾ ਦੇਖੋ ਜੀ ਹਵਾਨੇ। ਲੋਕ ਲੈ ਚਲੋ ਜੀ, ਆਹ ਕਰੋ ਚੈੱਕ। ਤੇ ਬਾਕੀ ਦਾ ਵੀ ਸਾਰੀਆਂ ਵੱਛੀਆਂ ਪ੍ਰਿੰਟ ਵਾਲੀਆਂ ਹਨਾ।
ਪ੍ਰਿੰਟ ਵਾਲੀਆਂ ਬਈ।
ਉਵੇਂ ਨਹੀਂ ਗੱਲ ਹੈਗੀ। ਤੇ ਡਿਮਾਂਡ ਵੀਰੇ ਇਹਦੀ?
ਇਹਦੀ ਵੀ ਫੋਨ ਤੇ ਹੋਊ।
ਓਕੇ ਜੀ, ਫੋਨ ਤੇ ਹੂ, ਸਾਰੀਆਂ ਦਾ ਮੁੱਲ ਫੋਨ ਤੇ ਹੂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਤੁਸੀਂ ਕਰਨਾ। ਹੁਣ ਸੂਈ ਸਵਾਈ।
ਇਹਦਾ ਫਾਰਮ ਚ ਲਈ ਜਿਹੜੀ ਆਪਾਂ ਦੱਸਿਆ ਤੇ ਸਾਈ ਪਾਈ ਬੰਦੇ ਨੇ।
ਠੀਕ ਆ।
ਦੁੱਧ ਇਹਦੇ ਥੱਲੇ ਹੁਣ ਜਿਹੜਾ ਮਰਜੀ ਚੋ ਕੇ ਲੈ ਜੇ, 19 ਤੋਂ 20 ਕਿਲੋ ਤਿਆਰ, ਜਮਾ ਰੈਡੀ ਦੋਨਾਂ ਟਾਈਮਾਂ।
ਜਮਾ ਰੈਡੀ। ਮਗਰ ਬੱਚਾ ਆ ਗਿਆ ਇਹਦੇ ਵੀ।
ਮਗਰ ਬੱਚਾ ਸੂਈ ਨੂੰ ਬਈ ਐਵੇਂ ਮਹੀਨਾ ਹੋ ਸਕਦਾ, 20-22 ਦਿਨ ਕਹਿੰਦਾ ਕੋਈ ਫਾਇਦਾ ਨਹੀਂ।
ਚਲੋ ਇਹਨੂੰ ਵੀ ਤੋਰ ਕੇ ਦਿਖਾਓ। ਗਾਰੰਟੀ ਵਾਲੀ ਇਹਦਾ ਹਨਾ, ਦੁੱਧ ਆਪਣਾ ਚੋਇਆ ਵਾ ਇਹਦਾ ਤਾਂ ਹਨਾ।
ਹਾਂ ਬਈ, ਗਰੰਟੀ ਇਹਦਾ ਚੋਇਆ ਬਈ ਦੁੱਧ ਹੋਰ ਵੀ ਵੱਧ ਜੂਗੀ,
ਹਾਂ, ਹੋਰ ਵੀ ਬਾਜੂ ਚੋਇਆ ਵਾ ਦੁੱਧ ਆਪਣਾ, ਹੁਣ 20 ਕਿਲੋ 19 ਕਿਲੋ ਆਪਾਂ ਮਿਣ ਕੇ ਦੇ ਦਿਆਂਗੇ।
ਮਿਣ ਕੇ ਦੇਵਾਂਗੇ ਬਈ ਜਮਾ ਜੋ ਪੈਸੇ ਲਾਉਣੇ
ਠੀਕ ਆ ਜੀ, ਓਕੇ ਜੀ। ਤੇ ਬਾਕੀ ਤਾਂ ਨਾ ਰੇਲ ਗੱਡੀ ਦੇ ਡੱਬੇ ਏਡੀ ਹੈਗੀ ਆ ਹਨਾ ਬੈੜ।
ਦੱਸਣ ਦੀ ਲੋੜ ਹੀ ਨਹੀਂ ਬਈ ਬੂਟੇ।
ਤੇ ਲੇਵਾ ਹੁਣ ਵੀ ਦੁਪਹਿਰ ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ, ਹਜੇ 4 ਘੰਟੇ ਬਾਕੀ ਆ ਵੀਡੀਓ ਚਵਾਈ ਹੋਣ ਚ ਹਨਾ।
ਹਾਂ, ਬਾਕੀ ਫੇਸ ਦੇਖ ਲੈ।
ਆ ਫੇਸ ਦੇਖੋ ਜੀ ਕਿੱਡਾ ਪਿਆਰਾ ਵੱਛੀ ਦਾ, ਕਰੋ ਚੈੱਕ। ਤੇ ਵਨ ਟਾਇਰ ਵਰਗੀਆਂ ਅੱਖਾਂ ਤੇ ਫੇਸ ਬੋਦੀ ਬਾਦੀ ਜੇ ਆਪਾਂ ਗੱਲ ਕਰ ਲਈਏ। ਤੇ ਕੰਨ ਕੁੰਨ ਤੇ ਸਮੀ ਪਲੀ ਵੀ ਤਾਂ ਬਸ ਦੋ ਵਹਿੜਾਂ ਜਿੰਨਾ ਇਹ ਚ ਵਜਨ ਹਨਾ।
ਹਾਂ ਬਈ,
ਕਿਸੇ ਨੇ ਚੰਗਾ ਹੀ ਦਾਣਾ ਪਾਇਆ ਹਨਾ।
ਪੂਰੇ ਵਧੀਆ ਫਾਰਮ ਚੋਂ ਲਈ ਸੀ ਬੂਟੇ ਬਈ।
ਦਾਣੇ ਦੀ ਬੋਰੀ ਕੋਈ ਖੋਲੀ ਲੱਗਦੀ ਆ ਤੇ ਮੂਹਰੇ ਤਾਂ ਧੱਕੀ ਫਿਰਦੀ ਆ ਜੇ ਆਪਾਂ ਗੱਲ ਕਰ ਲਈਏ ਹਨਾ। ਆਹ ਦੇਖੋ ਜੀ।
ਨਹੀਂ ਵਧੀਆ, ਜਿਹਨੇ ਬੱਚੇ ਲੈਣੇ ਆ ਦੁੱਧ ਵੀ ਦਊਗੀ, ਬੱਚੇ ਵੀ ਦਊਗੀ ਵਧੀਆ।
20 ਕਿਲੋ ਦੁੱਧ ਬਹੁਤ ਹੁੰਦਾ ਵੀਰੇ।
ਬਹੁਤ ਹੁੰਦਾ ਬਈ ਦੁੱਧ ਤਾਂ ਵੱਧ ਸੀਗਾ ਥੋੜਾ ਜਿਹਾ, ਪਰ ਜਿਹੜਾ ਫਾਰਮ ਦੇ ਵਿੱਚ ਨਾ ਖਾਣ ਪੀਣ ਹੁੰਦਾ ਤੇ ਆਪਣੇ ਖਾਣ ਪੀਣ 'ਚ ਫਰਕ ਹੁੰਦਾ ਥੋੜਾ ਜਿਹਾ।
ਓਕੇ ਜੀ, ਉਹ ਹੋਰ ਹੁੰਦਾ। ਤੇ ਫਿਰ ਇਹਦੀ ਡਿਮਾਂਡ
ਇਹਦੀ ਫੋਨ ਤੇ ਹੋ ਜਾਇਜ਼, ਜਮਾ ਜਾਇਜ਼।
ਜਾਇਜ਼ ਹੋਊਗੀ ਨਾ ਜਮਾ, ਕੋਈ ਐਵੇਂ ਤਾਂ ਨਾ ਡਰੀ ਜਾਵੇ ਵੀ ਬਾਈ ਖਾਣੀ।
ਕੋਈ ਵੀ ਸਾਰੀਆਂ ਗਾਈਆਂ 'ਚ ਬੇਫਿਕਰਾ ਹੋ ਕੇ ਲੈ ਜੇ, ਕੋਈ ਲੱਖ ਲੁੱਖ ਵਾਲੀਆਂ ਨਹੀਂ ਹੈਗੀਆਂ, ਹੈ ਲੱਖ ਤੋਂ ਅੰਦਰਲਾ ਕੰਮ ਹੀ ਆ।
ਠੀਕ ਆ। ਸੂਈ ਵੀ ਆ ਵੀਰੇ ਇੱਕ, 20 ਕਿਲੋ ਦੁੱਧ ਰੈਡੀ ਆ, ਤੁਸੀਂ 19 ਮੰਨ ਕੇ ਲੈ ਜਾਓ।
ਹਾਂ।
ਗੱਬਣ ਆ ਗਈ ਇੱਕ ਫੇਰ ਗੱਬਣ ਆ ਗਈ ਤੇ ਐਰ ਸ਼ਹਿਰ ਆ ਗਈ, ਜਰਸੀ ਆ ਗਈ, ਠੀਕ ਹੈ ਜੀ, ਪੂਰੀ ਚੰਗੀ ਜਰਸੀ ਬਰੀਡ ਵਾਲੀ।
ਹਾਂ।
ਤੇ ਐਰ ਸ਼ਹਿਰ ਵੀ ਪੂਰੀ ਬਰੀਡ ਹੈ ਤੇ ਸੂਈ ਸਵਾਈ HF ਆ ਗਈ। ਦੂਜਾ ਸੂਆ ਸੂਈ ਹੈ ਨਾ ਵੀਰੇ?
ਦੂਜਾ ਸੂਆ ਸੂਈ।
17 ਤੋਂ 18 ਕਿਲੋ ਬਾਈ ਕਹਿੰਦਾ ਦੁੱਧ ਦੇ ਦੂਗੀ, ਮਗਰ ਬੱਚਾ ਆ ਗਿਆ। ਤੇ ਬਾਕੀ ਦਾ ਨੰਬਰ ਫੇਰ ਬੋਲੋ ਜੀ।
86990 ਬਈ 99728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਨਾਮ ਸੋਨੀ।
ਓਕੇ ਜੀ। ਤੇ ਬਾਕੀ ਦਾ ਵੀਰੇ 6 ਵੈੜਾਂ ਹੀ 6 ਤੁਹਾਨੂੰ ਦਿਖਾਤੀਆਂ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।